ਆਪਣੀ ਇਹ ਇਹ ਕਿਹਦੀ ਹੈ? ਇੱਧਰ ਹੋ ਜਾ, ਇਹਨੂੰ ਵੀ ਲੈ ਲਓ ਥੋੜਾ ਜਿਹਾ। ਤਾਂ ਦੋਸਤੋ, ਪਹਿਲਾਂ ਤੁਹਾਨੂੰ ਦੱਸ ਦਈਏ ਵੀ ਮਾਨਸਾ ਦੇ ਵਿੱਚ ਫਸਟ ਪ੍ਰਾਈਜ਼ ਸੱਤਵਾਂ ਇਨਾਮ ਨਿਕਲਿਆ ਆ। ਜਿਹੜਾ ਸੱਤਵਾਂ ਇਨਾਮ ਹੈ, ਇਹ ਨਿਕਲਿਆ ਭਾਈ ਸਾਹਿਬ ਸਰਸੇ ਦੇ ਨੇ। ਗੱਲਬਾਤ ਕਰਾਂਗੇ ਵੀ ਪਹਿਲਾ ਇਨਾਮ ਹੈ ਜਿਹੜਾ ਡੇਢ ਕਰੋੜ ਰੁਪਏ ਦਾ ਫਸਟ ਪ੍ਰਾਈਜ਼ ਦੋ ਸੌ ਰੁਪਏ ਵਾਲੀ ਟਿਕਟ ਚੋਂ। ਪਹਿਲਾਂ ਡੇਢ ਡੇਢ ਦੋ ਦੋ ਕਰੋੜ ਦੇ ਛੇ ਇਨਾਮ ਪਹਿਲਾਂ ਨਿਕਲੇ ਸੀ ਸਮਿਤ ਲਾਟਰੀ ਏਜੰਸੀ ਚੋਂ, ਤੇ ਸੱਤਵਾਂ ਇਨਾਮ ਇਸ ਵਾਰੀ ਨਿਕਲਿਆ। ਤਾਂ ਤੁਹਾਨੂੰ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਸਰ?
ਬਹੁਤ ਜ਼ਿਆਦਾ ਜੀ, ਬਹੁਤ ਬੜੇ।
ਭੰਗੜੇ ਪੈ ਰਹੇ ਨੇ?
ਹਾਂ, ਪੈ ਰਹੇ ਨੇ।
ਲੈ ਫਿਰ ਇੱਕ ਵਾਰੀ ਨੱਚ ਕੇ ਦਿਖਾ ਦਿਓ।
ਨੱਚਣਾ ਤਾਂ ਨਹੀਂ ਹੁੰਦਾ ਜੀ।
ਕਰ ਦਿਓ, ਕਰ ਦਿਓ। ਆ ਜਾ ਮੰਗੇ, ਚਲੋ ਜੀ, ਪਾਓ ਭੰਗੜੇ।
ਵਧਾਈਆਂ ਹੋਣ ਬਾਈ, ਵਧਾਈਆਂ ਹੋਣ,
ਵਧਾਈਆਂ, ਵਧਾਈਆਂ ਹੈਗਾ।
ਵਧਾਈਆਂ ਹੋਣ ਤੁਹਾਨੂੰ ਬਾਈ ਜੀ। ਬੜੀਆ ਜੀ, ਬੜੀਆ।
ਇਹ ਜਿਹੜੀ ਲਾਟਰੀ ਖਰੀਦੀ ਸੀ ਤੁਸੀਂ, ਕਿਹੜੀ ਏਜੰਸੀ ਤੋਂ ਖਰੀਦੀ ਸੀ, ਕਿਵੇਂ ਲਈ ਸੀ?
ਮੈਂ ਲੈ ਕੇ ਤਾਂ ਇੱਥੋਂ ਹੀ ਜਾਂਦਾ ਉਹਨਾਂ ਦੇ, ਇਤਕੀ ਵਾਰ ਮੈਂ ਬਿਜੀ ਸੀ ਤੇ ਇਹਨਾਂ ਦੀ ਰੇਸ ਸਿਰਸਾ ਹੀ ਹੈ। ਇਹ ਅੰਕਲ ਜੀ, ਲਲਿਤ ਅੰਕਲ ਜੀ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਤੇ ਇਤਕੀ ਵਾਰ ਇਹਨਾਂ ਤੋਂ ਮੰਗਵਾਈ ਸੀ।
ਤਾਂ ਦੋਸਤੋ, ਇਹਨਾਂ ਨੇ ਕਿਹਾ ਵੀ ਇਸ ਵਾਰ ਮੈਂ ਬੀਜੀ ਸੀ। ਤਾਂ ਆਹ ਜਿਹੜੇ ਹੈਗੇ ਨੇ, ਇਹ ਸਮਿਤ ਲਾਟਰੀ ਏਜੰਸੀ ਦੇ ਓਨਰ ਦੇ ਪਿਤਾ ਜੀ ਨੇ। ਕੀ ਨਾਂ ਹੈ ਸਰ ਤੁਹਾਡਾ?
ਲਲਿਤ ਕੁਮਾਰ, ਲਲਿਤ ਕੁਮਾਰ।
ਲਲਿਤ ਕੁਮਾਰ। ਤਾਂ ਇਹ ਨੇ ਜੀ ਸਮਿਤ ਲਾਟਰੀ ਏਜੰਸੀ ਦੇ ਓਨਰ, ਇਹਨਾਂ ਦੇ ਪਿਤਾ ਜੀ ਨੇ। ਇਹਨਾਂ ਦੀ ਰਿਹਾਇਸ਼ ਹੈ ਜਿਹੜੀ ਸਿਰਸਾ ਹੈ, ਇਹ ਵੀ ਸਿਰਸਾ ਦੇ ਰਹਿਣ ਵਾਲੇ ਨੇ, ਪਲੰਬਰ ਦਾ ਕੰਮ ਕਰਦੇ ਨੇ। ਤਾਂ ਇਹਨਾਂ ਨੇ ਇਸ ਵਾਰ ਸੁਮਿਤ ਦੇ ਪਿਤਾ ਜੀ ਰਾਹੀਂ ਲਾਟਰੀ ਮੰਗਾਈ ਸੀ ਵੀ ਸਾਨੂੰ ਇੱਕ ਲਾਟਰੀ ਚਾਹੀਦੀ ਹੈ। ਤਾਂ ਇਹਨਾਂ ਦਾ ਕੰਮ ਸੀ ਜਿਹੜਾ ਬੀਜੀ ਹੋ ਗਿਆ ਸੀ, ਤਾਂ ਇਹਨਾਂ ਦੇ ਥਰੂ ਜਿਹੜੀ ਲਾਟਰੀ ਗਈ ਹੈ। ਤਾਂ ਸਮਿਤ ਲਾਟਰੀ ਏਜੰਸੀ ਦੇ ਓਨਰ ਦੇ ਜਿਹੜੇ ਪਿਤਾ ਜੀ ਨੇ, ਉਹਨਾਂ ਦਾ ਵੀ ਤੁਸੀਂ ਧੰਨਵਾਦ ਕਰਦੇ ਹੋ ਵੀ ਉਹਨਾਂ ਦੇ ਜਿਹੜੇ ਹੱਥ ਲੱਗਿਆ ਲਾਟਰੀ ਨੂੰ, ਫਿਰ ਤੁਹਾਨੂੰ ਡੇਢ ਕਰੋੜ ਰੁਪਏ ਦਾ ਇਨਾਮ ਆਇਆ।
ਹਾਂ, ਤਾਂ ਬੜਾ ਦਿਲ ਤੋਂ ਕਰਦੇ ਹਾਂ ਜੀ। ਹਾਂਜੀ ਹਾਂਜੀ ਹਾਂਜੀ।
ਤਾਂ ਦੋਸਤੋ, ਤੁਸੀਂ ਵੀ ਸੁਮਿਤ ਲਾਟਰੀ ਏਜੰਸੀ ਦੇ ਪਿਤਾ ਜੀ ਦੁਆਰਾ ਲਾਟਰੀ ਮੰਗਵਾ ਸਕਦੇ ਹੋ ਜੇ ਤੁਸੀਂ ਇਨਾਮ ਜਿੱਤਣਾ ਤਾਂ। ਤਾਂ ਤੁਸੀਂ ਇਹ ਦੱਸੋ ਵੀ ਲਾਟਰੀ ਜੇ ਤੁਹਾਡੇ ਤੋਂ ਮੰਗਾਵੇ ਕੋਈ, ਦੇ ਦਿਓਗੇ?
ਹਾਂਜੀ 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 ਮੈਂ ਸਰਸਾ ਹੀ ਰੈਡੀਮੇਡ ਦੀ ਸ਼ੋਪ ਹੈ।
ਠੀਕ ਹੈ।
ਮੈਂ ਸੁਮਿਤ ਲੋਟਰੀ ਏਜੰਸੀ ਦੇ ਮਾਲਿਕ ਦਾ ਫਾਦਰ ਹਾਂ।